ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਜਿਹੜੇ ਮੇਰੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇ ਰਹੇ ਨੇ ਹਨਾ, ਇੰਨਾ ਅਹ, ਇੰਨੇ ਦਿਲ ਨਾਲ ਦੇਖ ਰਹੇ ਨੇ ਤੇ ਕਮੈਂਟ ਵੀ ਕਰਦੇ ਨੇ ਹਨਾ, ਤੇ ਤੁਹਾਨੂੰ ਵਧੀਆ ਲੱਗਦੀ ਹੈ ਵੀਡੀਓ, ਤੇ ਉਹਦੇ ਲਈ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ, ਨਵਾਂ ਸਾਲ ਸ਼ੁਰੂ ਹੋ ਚੁੱਕਿਆ ਜੀ ਵੀਹ ਸੌ ਪੱਚੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਪ੍ਰਮਾਤਮਾ ਕਰੇ, ਵਾਹਿਗੁਰੂ ਅੱਲਾ ਰੱਬ ਕਰੇ ਕਿ ਸਾਰਿਆਂ ਲਈ ਇਹ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀਆਂ ਭਰਿਆ ਹੋਵੇ ਤੇ ਕਾਮਯਾਬੀ ਨਾਲ ਭਰਿਆ ਹੋਇਆ ਹੋਵੇ। ਸੋ ਦੋਸਤੋ, ਜਿਵੇਂ ਕਿ ਅਸੀਂ ਲਾਈਫ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਣੇ ਆ ਹਨਾ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਕਿ ਤੁਸੀਂ ਨਵੇਂ ਸਾਲ ਤੇ ਕੋਈ ਨਾ ਕੋਈ ਇੱਕ ਆਪਣੇ ਆਪ ਨਾਲ ਵਾਅਦਾ ਜ਼ਰੂਰ ਕਰੋ ਵੀ ਆਹ ਸਾਲ ਦੇ ਵਿੱਚ ਮੈਂ ਆਹ, ਜੇ ਤੁਹਾਨੂੰ ਕੋਈ ਗੰਦੀ ਆਦਤ ਆ, ਗੰਦੀ ਆਦਤ ਤੋਂ ਅਮ, ਕਹਿਣ ਦਾ ਮਤਲਬ ਇਹ ਆ ਵੀ ਜੇ ਤੁਸੀਂ ਲੇਟ ਉੱਠਦੇ ਹੋ ਹਨਾ, ਤੁਸੀਂ ਰੋਟੀ ਪਾਣੀ ਟਾਈਮ ਤੇ ਨਹੀਂ ਖਾਂਦੇ, ਜਾਂ ਇਦਾਂ ਦੀ ਕੋਈ ਵੀ ਹੈਬਿਟ ਆ ਜਿਹੜੀ ਤੁਸੀਂ ਕ- ਆਪਣੇ ਆਪ ਚੋਂ ਖਤਮ ਕਰਨਾ ਚਾਹੁੰਦੇ ਹੋ, ਤਾਂ ਆਹ ਸਾਲ ਦੇ ਵਿੱਚ ਵਾਅਦਾ ਕਰੋ ਵੀ ਅਸੀਂ ਆਹ ਸਾਲ ਦੇ ਵਿੱਚ ਉਹ ਚੀਜ਼ ਨੂੰ ਅਸੀਂ ਅਵੋਇਡ ਕਰਾਂਗੇ ਹਨਾ। ਤੇ ਜਾਂ ਫਿਰ ਇੱਕ ਆਪਣੇ ਆਪ ਨਾਲ ਇਹ ਵਾਅਦਾ ਕਰੋ ਵੀ ਮੈਂ ਆਹ ਚੀਜ਼ ਆਹ ਸਾਲ ਦੇ ਵਿੱਚ ਵਿੱਚ ਅਚੀਵ ਕਰਨੀ ਹੈ ਹਨਾ। ਇਸ ਤਰ੍ਹਾਂ ਦੇ ਵਾਅਦੇ ਨਵੇਂ ਸਾਲ ਦੇ ਵਿੱਚ ਕਰਨੇ ਚਾਹੀਦੇ ਜ਼ਰੂਰ ਹਨਾ। ਜਿੱਦਾਂ ਮੈਂ ਵੀ ਕੋਈ ਇੱਕ ਵਾਅਦਾ ਆਪਣੇ ਆਪ ਨਾਲ ਕੀਤਾ ਵੀ ਹਾਂ, ਮੈਂ ਆਹ ਚੀਜ਼ ਇਸ ਸਾਲ ਵਿੱਚ ਕਰਨੀ ਕਰਨੀ ਹੈ ਹਨਾ। ਕੋਸ਼ਿਸ਼ ਕਰੋ ਉਸ ਚੀਜ਼ ਨੂੰ ਵੀ ਉਹ ਮੁਮਕਿਨ ਹੋ ਸਕੇ, ਠੀਕ ਹੈ ਜੀ। ਤੇ ਦੋਸਤੋ, ਜਿੱਦਾਂ ਤੁਸੀਂ ਮੇਰੀ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ ਹਨਾ, ਭਰਵਾਂ ਹੁੰਗਾਰਾ ਮਿਲ ਰਿਹਾ ਮੇਰੇ ਚੈਨਲ ਨੂੰ ਹਨਾ, ਤੇ ਮੈਂ ਸਾਰਿਆਂ ਤੋਂ ਇਹੀ, ਸਾਰੇ ਸਬਸਕ੍ਰਾਈਬਰ ਤੋਂ ਇਹੀ ਉਮੀਦ ਕਰੂੰਗਾ ਕਿ ਤੁਸੀਂ ਮੇਰੇ ਚੈਨਲ ਨੂੰ ਇਦਾਂ ਹੀ ਪਿਆਰ ਕਰਦੇ ਰਹੋ, ਇਦਾਂ ਹੀ ਆਪਣਾ ਸਾਥ ਦਿੰਦੇ ਰਹੋ। ਤੇ ਹਾਂ, ਜੇ ਕਿਸੇ ਵਿਸ਼ੇ ਤੇ, ਕਿਸੇ ਟੌਪਿਕ ਤੇ ਤੁਹਾਨੂੰ ਵੀਡੀਓ ਦੀ ਲੋੜ ਹੁੰਦੀ ਹੈ ਵੀ ਸਾਨੂੰ ਇਸ ਵਿਸ਼ੇ ਤੇ, ਇਸ ਟੌਪਿਕ ਤੇ ਵੀਡੀਓ ਬਣਾ ਕੇ ਭੇਜੋ, ਤਾਂ ਤੁਸੀਂ ਕਮੈਂਟ ਬਾਕਸ ਵਿੱਚ ਮੈਨੂੰ ਕਰ ਸਕਦੇ ਹੋ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਉਸ ਟੌਪਿਕ ਤੇ, ਉਸ ਵਿਸ਼ੇ ਨੂੰ ਬੜੇ ਵਧੀਆ ਤਰੀਕੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰਾਂ, ਬੜੇ ਸੌਖੇ ਜਿਹੇ ਤਰੀਕੇ ਨਾਲ ਪੇਸ਼ ਕਰਾਂ ਹਨਾ। ਸੋ ਦੋਸਤੋ, ਇੱਥੇ ਵੀਡੀਓ ਨੂੰ ਐਂਡ ਕਰਾਂਗੇ ਤੇ ਇੱਕ ਵਾਰ ਫਿਰ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ new year, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਨਵਾਂ ਸਾਲ ਤੰਦਰੁਸਤੀਆਂ ਭਰਿਆ ਹੋਵੇ, ਕਾਮਯਾਬੀ ਭਰਿਆ ਹੋਵੇ। ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।